ਤੇ ਪੰਜ ਹੀ ਇਸ ਥਾਂ ਤੇ ਜਿੱਥੇ ਬੈਠੇ ਸਰੋਵਰ ਹੈ। ਤੁਸੀਂ ਸਾਰੀ ਦੁਨੀਆ ਦਾ ਚੱਕਰ ਲਾ ਲਿਓ, ਸਾਰੇ ਤੀਰਥਾਂ ਦਾ ਚੱਕਰ ਲਾ ਲਿਓ, ਤੁਹਾਨੂੰ ਪੰਜ ਸਰੋਵਰ ਇਕੱਠੇ ਨਹੀਂ ਕਿਤੇ ਮਿਲਣਗੇ। ਉਹ ਮਿਲਣਗੇ ਤਾਂ ਅੰਮ੍ਰਿਤਸਰ 'ਚ ਮਿਲਣਗੇ। ਇਹਨਾਂ ਪੰਜਾਂ ਸਰੋਵਰਾਂ ਦੀ ਮਾਨਤਾ ਬੜੀ ਵੱਡੀ ਹੈ। ਜਿਹੜਾ ਇਨਸਾਨ ਸੰਤੋਖੀ ਹੈ, ਉਹਨੂੰ ਕੋਈ ਖਰੀਦ ਨਹੀਂ ਸਕਦਾ। ਜਿਹੜਾ ਬਚਨਾਂ ਦਾ ਪੱਕਾ, ਉਹਨੂੰ ਕੋਈ ਡਰਾ ਨਹੀਂ ਸਕਦਾ। ਜਿਹੜੀ ਬੁੱਧੀ ਚੰਗੀ, ਉਹਨੂੰ ਭਰਮਾ ਨਹੀਂ ਸਕਦਾ। ਤੇ ਜਿਹਦੀ ਬੁੱਧੀ ਚੰਗੀ, ਉਹਨੂੰ ਰਾਮ ਦੀ ਪ੍ਰਾਪਤੀ, ਜਿਹਨੂੰ ਰਾਮ ਦੀ ਪ੍ਰਾਪਤੀ, ਉਹ ਮਿਰਤੂ ਤੋਂ ਰਹਿਤ। ਉਹ ਪੰਜੀ ਇੱਥੇ ਹੈ। ਸਭ ਤੋਂ ਪਹਿਲਾਂ ਸੰਤੋਖ ਸਰ ਲੱਗਾ ਸਰੋਵਰ, ਜਿਹਦਾ ਸੰਤੋਖ ਬਖਸ਼ਿਆ। ਤੇ ਦੂਜਾ ਕੌਲ ਸਰ ਆ, ਕੌਲ ਨਾਲ ਬਚਨ ਦਾ ਹੁੰਦਾ ਹੈ। ਆਪਣੀ ਆਪ ਕਰਤਾ ਫਲਾਣਾ ਕੌਲਾਂ ਦਾ ਬੜਾ ਪੱਕਾ, ਕੌਲ ਨਾਲ ਬਚਨਾਂ ਦਾ, ਕੌਲ ਸਰ ਸਰੋਵਰ ਹੈ। ਤੇ ਤੀਜਾ ਵਿਵੇਕ ਸਰ, ਜਿਹੜਾ ਸੰਤੋਖੀ ਹੈ ਤੇ ਜਿਹੜਾ ਬਚਨਾਂ ਦਾ ਪੱਕਾ, ਉਹਦੀ ਬੁੱਧ ਜ਼ਰੂਰ ਚੰਗੀ ਹੋਊ ਦੂਜਿਆਂ ਨਾਲੋਂ। ਉਹ ਵਿਵੇਕ ਸਰ, ਵਿਵੇਕ ਨਾਲ ਬੁੱਧੀ ਦਾ। ਤੇ ਜਿਹਦੀ ਬੁੱਧ ਵੀ ਚੰਗੀ, ਬਚਨਾਂ ਦਾ ਪੱਕਾ ਤੇ ਸੰਤੋਖੀ, ਉਹਨੂੰ ਰਾਮ ਦੀ ਪ੍ਰਾਪਤੀ ਹੋਣੀ ਹੋਣੀ ਹੈ, ਉਹ ਰਾਮ ਸਰ ਹੈ। ਜਿਹਨੂੰ ਰਾਮ ਦੀ ਪ੍ਰਾਪਤੀ, ਉਹ ਮਿਰਤੂ ਤੋਂ ਰਹਿਤ, ਅੰਮ੍ਰਿਤਸਰ ਜਿੱਥੇ ਬੈਠੇ ਹਾਂ। ਤੇ ਸਰੋਵਰ ਵੀ ਪੰਜ ਹੀ ਹੈ।